ਉਹ ਉੱਥੇ ਜਾ ਕੇ ਕਿਸਾਨ ਜ਼ਖਮੀ ਹੁੰਦਾ ਸੀ, ਇੱਥੋਂ ਗੋਲਾ ਚੱਲਦਾ ਸੀ। ਇੱਥੇ ਆਪਣੇ ਕਿਸਾਨ ਬੈਠੇ ਸੀ।
ਖਨੌਰੀ ਬਾਰਡਰ
ਆਹ ਖਨੌਰੀ ਬਾਰਡਰ, ਇੱਥੋਂ ਗੋਲਾ ਚੱਲਦਾ ਸੀ।
ਸਾਰਾ
ਕਿਸਾਨਾਂ ਦੀਆਂ ਯਾਦਾਂ ਹੀ ਰਹਿ ਗਈਆਂ। ਸਮਾਨ ਹੀ ਆਵੇ ਸਾਰਾ ਕਰਤਾ ਸਾੜ ਸੁੜ ਕੇ ਲੋਕਾਂ ਨੇ
ਸਾੜਤਾ ਕੋ ਸਾੜਤਾ ਵਾ।
ਇਸ ਤਰ੍ਹਾਂ ਲਾਇਆ ਗੁਰੂਆ ਕਹਿੰਦੇ ਨਾ ਕਿ ਜਿਹੜਾ ਸ਼- ਸ਼ੇਰ ਜ਼ਖਮੀ ਹੋਇਆ ਬਾਅਦ ਚ ਫੇਰ ਆਉਂਦਾ ਵਾ।
ਹੂੰ, ਚਲੋ ਉਹ ਤਾਂ ਬਾਅਦ ਦੀ ਗੱਲ ਹੈ ਨਾ। ਉਦਾਂ ਇੱਕ ਟਰਾਲੀ ਅੱਜ ਮਿਲੀ ਸੀ, ਉਹ ਪਤਾ ਕਿਹਦੇ ਕੋ? ਉਹ ਆਪਣਾ ਇਹ ਐਸ ਆਈ ਸੀ ਕੋਈ, ਉਹਦੇ ਘਰੋਂ ਉਸ ਵਾਲੇ ਲੈ ਗਿਆ ਸੀ ਉਹ। ਹਾਂ, ਕੰਮ ਵੇਖ ਲਓ।
ਉਹ ਬੜਾ ਜਾਮ ਇੱਥੇ ਵੀ ਹੋਏ।
ਤੇ ਆ
ਤੀਹ ਤੀਹਾਂ ਰੁਪਈਏ ਦਾ ਟੋਲ।
ਜਾਂ ਵੇਖ ਲਓ, ਲੱਗਣੇ ਸ਼ੁਰੂ ਹੋ ਗਏ, ਲੋਕਾਂ ਨੂੰ ਪਤਾ ਲੱਗ ਗਿਆ ਨਾ, ਰਾਹ ਖੁੱਲ ਗਿਆ।
ਉਹ ਅੱਗੇ ਟੋਲ ਦੇ ਹਿਸਾਬ ਨਾਲ ਜਾਮ ਆਣਾ। ਉਹ ਮਗਰ ਬੋਲੇ ਨਾ ਤੇ ਉਹਨੇ ਬੌਗ ਪੈਣ ਲਾ ਲਈ ਫੇਰ।
ਹੋਰ ਨਹੀਂ ਨਹੀਂ ਨਹੀਂ, ਲਾ ਲਾ ਤੂੰ ਜੋ ਲਾਉਂਦਾ। ਲਓ ਜੀ, ਹੁਣ ਚੱਲੇ ਆਪਾਂ ਸਰਹੰਦ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ।
ਸਰਹੰਦ ਫਤਿਹਗੜ੍ਹ ਸਾਹਿਬ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ।
ਹਾਂ, ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਸਰਹੰਦ ਦੇ ਦਰਸ਼ਨ ਕਰਕੇ ਤੇ ਫੇਰ ਤੁਰਾਂਗੇ ਅੰਮ੍ਰਿਤਸਰ ਸਾਹਿਬ। ਹਾਂ,
ਵਾਹਿਗੁਰੂ ਜੀ।
ਵਾਹਿਗੁਰੂ
ਬਸ ਇਹਨਾਂ ਦੇ ਇਹਨਾਂ ਵਾਹਿਗੁਰੂ
ਵਾਹਿਗੁਰੂ ਜੀ।
ਉਹ ਵੀ ਕੋਈ ਕਹਿਣਾ ਨਹੀਂ,
ਗੱਡੀਆਂ ਬੜੀਆਂ ਲੱਗੀਆਂ ਨਹੀਂ, ਅੱਜ ਕਬਾੜ ਆ ਕਿ ਜਿਹੜਾ ਕਿਤੋਂ ਨਹੀਂ ਸਮਾਨ ਮਿਲਦਾ ਨਾ, ਇੱਥੋਂ ਤੇ ਮਿਲ ਜਾਂਦਾ ਨਾ। ਕਦੇ ਗਾਡੀ ਗਾਡੀ ਗਾਡੇ ਆ।
ਉਹ ਤਾਂ ਆਪਣੇ ਜਹਾਜ਼ ਕਿਹੜਾ ਮਿਲ ਜਾਂਦਾ ਨਾ। ਸਰਹੰਦ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ,
ਸਿੱਧਾ ਸਿੱਧਾ
ਠੰਡਾ ਬੁਰਜ।
ਮੈਂ ਹੁਣ ਪੰਦਰਾਂ ਵੀਹ ਕਿਲੋਮੀਟਰ ਰਹਿ ਗਿਆ,
ਬਸ ਪੁੱਜਣ ਵਾਲੇ ਆ। ਨੌ ਪੰਦਰਾਂ ਕਿੱਥੇ ਰਹਿ ਗਿਆ? ਅੱਠ ਨੌ ਕਿਲੋਮੀਟਰ, ਨੌ ਕਿਲੋਮੀਟਰ ਤੇ ਰਹਿ ਗਿਆ।
ਨੌ ਕਿਲੋਮੀਟਰ। ਮੰਜੀ ਸਾਹਿਬ ਤੋਂ ਦਰਸ਼ਨ ਕਰਕੇ ਹੁਣ ਚੱਲੇ ਸਰਹੰਦ ਤੇ ਸਰਹੰਦ ਰਹਿ ਗਿਆ ਨੌ ਕਿਲੋਮੀਟਰ। ਸਰਹੰਦ ਦੇ ਕਰਾਉਂਦੇ ਤੁਹਾਨੂੰ ਦਰਸ਼ਨ। ਛੇ ਕਿਲੋਮੀਟਰ ਹੈ ਵਿੱਚ, ਛੇ ਕਿਲੋਮੀਟਰ ਹੈ ਸਰਹੰਦ।
ਮੰਡੀ ਗੋਬਿੰਦਗੜ੍ਹ ਸੋਲਾਂ ਕਿਲੋਮੀਟਰ।
ਹੁਣ ਇੱਥੋਂ ਠਾਹ ਨੂੰ ਆਪਾਂ ਹੁਣ ਆਣਾ ਆਉਣੀ ਵਾਲਾ ਬੋਰਡ।
ਇਹ ਵੀ ਰੋਡ ਉਹੀ ਦਿੱਲੀ ਵਾਲਾ ਹੀ।
ਆ ਦਿੱਲੀ ਨੂੰ ਜਾਊਗਾ ਇਹ, ਨਵਾਂ ਬਣ ਡਿਆ।
ਹੂੰ ਹੂੰ ਉਹਦੇ ਨਾਲ ਅਟੈਚ ਹੋਊਗਾ ਨਾ ਅੱਗੇ ਜਾ ਕੇ।
ਹੂੰ ਇਹ ਅੱਗੇ ਆਂਦੇ ਹੁੰਦੇ ਨੇ ਦਿੱਲੀ ਦੂਰ ਨਹੀਂ, ਤੇ ਹੁਣ ਮੇਰੇ ਹਿਸਾਬ ਨਾਲ ਦਿੱਲੀ ਦੂਰ ਹੀ ਨਹੀਂ, ਵਾਕਿਆ ਕਰ ਦੇਣੀ ਉਹਨਾਂ, ਲਾਗੇ ਹੀ ਕਰ ਦੇਣੀ।
ਆ ਵੀ ਸ਼ਹਿਰ ਦੀ ਐਂਟਰੀ ਦੇਣੀ ਹੈ ਨਾ ਉਹਨਾਂ ਨੇ।
ਸਾਰੇ ਦਿੱਲੀ ਨੂੰ ਜਾਣ ਡਏ।
ਵੱਧ ਤੋਂ ਵੱਧ ਪੰਜ ਘੰਟੇ ਦੇ
ਪੰਜ ਘੰਟੇ ਦਾ ਕਰ ਦੇਣੇ ਨੇ।
ਵੱਧ ਤੋਂ ਵੱਧ ਪੰਜ।
ਆਹੋ, ਅੱਠ ਨੂੰ ਪੰਜ ਤੇ ਲੈ ਆਉਣਾ ਨਾ।
ਫਿਰ ਇਹ ਰੋਡ ਦੀ ਟ੍ਰੈਫਿਕ ਵੀ ਕਵਰ ਹੋ ਜਾਣੀ ਨਾ, ਜਿਹਨੇ ਦਿੱਲੀ ਜਾਣਾ ਉਹਨੇ ਸਿਕਸ ਲਾਈਨ ਤੇ ਚੱਲ ਜਿਆ ਕਰਨਾ।
ਹੂੰ ਸਿਕਸ ਨਾਈਨ ਸਿੱਧਾ ਹੀ।
ਅੱਜ ਸੰਗਤਾਂ ਮੁੜਨ ਲੱਗੀਆਂ ਜੇ ਸਰਹੰਦ ਨੂੰ,
ਉਹ ਜੀ ਆ ਗਿਆ ਕੱਟ।
ਸੰਗਤਾਂ ਮੁੜਨ ਲੱਗੀਆਂ ਸਰਹੰਦ ਨੂੰ।
ਹਾਈਵੇ ਤੋਂ ਹੁਣ ਜਾਵਾਂਗੇ ਠਾਹ ਨੂੰ।
ਹਾਈਵੇ ਤੇ ਜਾਏਂਗੇ ਫਿਰ ਠਾਈ ਕੋ ਠਾਈ ਕੋ ਜਾਏਂਗੇ ਫਿਰ ਠਾਈ ਕੋ ਜਾਏਂਗੇ।
ਠਾਈ ਕੋ ਤੋਂ ਠਾਈ ਕੋ ਸਰਹੰਦ ਕੋ ਜਾਏਂਗੇ।
ਆ ਵੀ ਪੀਬੀ ਗਿਆਰਾਂ ਪਟਿਆਲਾ।
ਪੀ ਬੀ ਗਿਆਰਾਂ ਵਾਲੇ
ਲੋਕ ਏਦਾਂ ਦੱਸਾਂ ਕਿੱਦਾਂ ਕਹਿ ਦਿੰਦੇ ਆ, ਪੀਬੀ ਗਿਆਰਾਂ ਹੀ ਪਟਿਆਲੇ ਦੀ ਗੱਡੀ, ਭਾਵੇਂ ਅਗਲੇ ਨੇ ਸੈਕਿੰਡ ਹੈਂਡ ਲਈ ਹੋਵੇ, ਹਨਾ?
ਆਹ ਤਾਂ ਮੈਂ ਅੰਮ੍ਰਿਤਸਰੋਂ ਹੋਵੇ ਅਗਲਾ।
ਉਹ ਹੀ ਕਹਿੰਦੇ ਨਾ, ਅਗਲੇ ਨੇ ਸੈਕਿੰਡ ਹੈਂਡ ਲਈ ਹੋਏ ਤੇ ਮੇਰੇ ਵਰਗੇ ਨੇ ਆਖਿਆ ਗੱਡੀ ਅੰਮ੍ਰਿਤਸਰ ਤੋਂ ਆ, ਬੰਦੇ ਪਟਿਆਲੇ ਦੇ ਹੀ, ਇਦਾਂ ਗੈਸ ਲਈ ਜਾਂਦੇ ਹੁੰਦੇ ਆ, ਬੰਦੇ ਪਟਿਆਲੇ ਦੇ ਹੀ
ਬਸ ਪਟਿਆਲੇ ਦੀ।
ਲੱਗਦੇ ਵੀ ਵੈਸੇ ਮਾਲਵੇ ਦੇ ਹੀ।
ਹਾਂ, ਇੱਧਰ ਨੂੰ ਵੀ ਚੱਲ ਜੀਦਾ ਪਟਿਆਲਾ।
ਤੇ ਜਾਨ ਜੀ ਉਹੀ ਰੋਡ ਆ
ਹਾਂ
ਜਿਹੜਾ ਆਪਾਂ ਜਾਂਦੇ ਆ
ਹੂੰ
ਇੱਧਰ ਪਟਿਆਲੇ, ਇੱਧਰ ਹੀ ਜਾਣਾ ਤੇ ਨਾ ਇੱਥੋਂ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰਦੇ ਆ।
ਆਹੋ। ਹੂੰ
ਇਹ ਫੋਰ ਲਾਈਨ ਹੋਣ ਡਿਆ ਨਾ ਵੀ,
ਚਲੋ, ਸਾਰੇ ਫੋਰ ਹੋ ਜਾਣੇ ਆ,
ਸਾਡੇ ਵਾਲਾ ਰੋਡ ਛੱਡ ਕੇ ਬਾਕੀ ਸਾਰੇ ਵਧੀਆ।
ਸਾਰੇ ਫੋਰ ਹੋ ਜਾਣੇ ਆ। ਸਾਡੇ ਵਾਲਾ ਤੇ ਸਾਡੇ ਵਾਲਾ ਤੇ ਫਾਈਵ ਹੋ ਗਿਆ।
ਉਹ ਵੀ ਚੱਲ ਜਾਂਦਾ ਯਾਰ,
ਵਾਹ ਪਾ ਕੇ ਨਿਕਲ ਜਾਣਾ।
ਉਦਾਂ ਮੈਂ ਚੱਲ ਜਾਂਦਾ ਸਿੱਧਾ। ਸਾਡੇ ਵਾਲਾ ਤਾਂ ਜਦੋਂ ਬਣਿਆ ਇਸ ਲਾਈਨ ਹੀ ਬਣਨਾ।
ਏਟ ਨਾਈਨ ਬਣਨਾ। ਇੱਕ ਵਾਰੀ ਤੇ ਬਣ ਗਿਆ ਫਾਈਵ ਜੀ, ਹੁਣ ਫਾਈਵ ਜੀ ਹੋ ਗਿਆ ਉਹ।
ਝੰਡੇ ਹੀ ਆ
ਆਪਾਂ ਗਏ ਮੋੜ।
ਸਾਲੇ ਨੇ ਟਰੱਕ ਨੇ ਹੌਲੀ ਕੀਤਾ। ਦੀਵਾਨ ਟੋਡਰ ਮੱਲ ਯਾਦਗਾਰ ਗੇਟ ਦੀ ਐਂਟਰੀ ਹੋ ਚੁੱਕੀ ਹੈ ਜੀ।
ਆ ਗਿਆ ਜੀ, ਗੇਟ ਆ ਗਿਆ ਐਂਟਰੀ।
ਹੁਣ ਤੁਹਾਨੂੰ ਪੀਬੀ ਪੈਂਹਠ ਗੱਡੀ ਵੀ ਵਿਖਾਵਾਂਗੇ।
ਪੈਣ ਵਾਲੀ।
ਸਾਨੂੰ ਵੀਰ ਫੋਨ ਲਾ ਲਾ ਤੇ ਸਾਨੂੰ ਰਾਹ ਦੇ ਲਾ,
ਆ ਅਸੀਂ ਤੇ ਜਾਈਏ।
ਅਸੀਂ ਬੜੀ ਦੂਰ ਜਾਣਾ ਹੀ ਹਲੇ।
ਓਏ ਓਏ, ਮਿਲਦੇ ਹਾਂ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰ ਬਾਹਰ।
ਅੱਛਾ ਰੋਟਾਂ ਦੀਆਂ ਕਿੱਧਰ ਰੱਖਦੇ?
ਦਿਨ ਰਾਤ ਮਨ ਬਣਾ ਦੇ ਜੇ।
ਬਣਾ ਰਿਹਾ ਜੀ, ਬਣਾ ਰਿਹਾ, ਸੰਗਤ ਆ ਰਹੀ ਹੈ, ਜਾ ਰਹੀ ਹੈ। ਬਸ ਸਰਹੰਦ ਹੋ ਗਿਆ ਐਂਟਰ।
ਟੈਟ ਆ ਪਰ ਨਾ ਕੰਨ ਪੀੜ ਹੋਣ ਵੀ।
ਲਓ ਜੀ, ਪਹੁੰਚ ਗਏ ਸਰਹੰਦ। ਚੱਲੇ ਆਪਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ,
ਜੋਤੀ ਸਰੂਪ ਸਾਹਿਬ, ਜੋਤੀ ਸਰੂਪ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ।
ਦਰਸ਼ਨ ਕਰਾਉਂਦੇ
ਸੰਗਤੋ, ਜੋਤੀ ਸਰੂਪ ਸਾਹਿਬ ਦੇ ਦਰਸ਼ਨ ਕਰੋ ਜੀ।
ਜੋਤੀ ਸਰੂਪ ਸਾਹਿਬ। ਐਨੂੰ ਕਰ ਲਾ ਵੀਰ ਕੱਟ, ਉਹ ਕੱਟ,
This is ਉਹ ਕੱਟ, ਕੌਣ ਸਾ ਕੱਟ?
ਇਹ ਕੱਟ।
ਨੋਟ ਕੱਟ, ਉਹ ਕੱਟ, ਜੇ ਕੱਟ।
ਅੱਛਾ, ਉੱਥੋਂ ਉੱਥੋਂ ਸਿੱਧੇ ਐਨੂੰ ਆਹ ਤੇ ਉੱਥੋਂ ਹੀ ਸਿੱਧੇ ਫਿਰ ਐਨੂੰ ਚੱਲ ਜਾਂਗੇ
ਯੋ ਬ్రో, ਯਾ ਬ్రో। ਲਓ ਜੀ, ਜੋਤੀ ਸਰੂਪ ਗੁਰਦੁਆਰਾ ਸਾਹਿਬ ਆ ਗਿਆ ਤੇ ਸੰਗਤਾਂ ਦਾ ਹੜ੍ਹ ਆਇਆ ਜੇ।
ਗੁਰਦੁਆਰਾ ਸਾਹਿਬ। ਪਰ ਸੇਵਾ ਚੱਲ ਰਹੀ ਹੈ ਅੱਗੋਂ ਮਤਲਬ
ਹੜ੍ਹ ਨਹੀਂ ਆਇਆ, ਟਰੱਕ ਹੀ ਆਇਆ ਇਕੱਲਾ।
ਇਹਦੇ ਉਹ ਗੱਲ ਕਰਤੀ ਨਾ ਕੱਲ, ਜਿੱਦਾਂ ਕਹਿੰਦੇ ਪੰਜਾਬ ਚੱਲੀਆਂ ਤੜ ਤੜ ਗੋਲੀਆਂ ਦੇ।
ਕਰ ਗਾਂਹ ਸ਼ਾਂ
ਲੈ ਲੈ ਵੀ।
ਨਾ ਵੀਰ, ਦੇਖਣਾ ਗੱਲ ਕੋਈ।
ਕਰ ਵੀਰ, ਗਾਂਹ ਸ਼ਾਂ।
ਹਾਂ, ਇੱਕ ਜਾਂਦੇ ਸਿੱਧੇ ਉੱਥੇ ਜਗ੍ਹਾ ਮਿਲ ਜਾਣੀ।
ਵਾਹਿਗੁਰੂ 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 ਵਾਹਿਗੁਰੂ। ਹੁਣ ਕਹੇਗਾ ਉਧਰ ਲਾਵਾਂ, ਮੈਂ ਤਾਂ ਇੱਧਰ ਲਾਉਣ ਲੱਗਾ ਹਾਂ ਯਾਰ।
ਆਹ ਜਗ੍ਹਾ ਕਿੰਨੀ ਜਗ੍ਹਾ ਇੱਧਰ ਵੇ। ਉਹ ਇਹਦੇ ਟੈਕਸ ਘੱਟ ਹੈ।
ਹੂੰ ਇੱਥੇ ਟੈਕਸ ਕਿਤੇ ਵੀ ਨਹੀਂ, ਜਿੱਥੇ ਮਰਜ਼ੀ ਲਾ ਦੇ ਵੀਰ ਤੂੰ। ਆਹ ਉੱਥੇ ਲਾ ਦੇ ਜਾ ਕੇ, ਇੱਥੇ ਲਾ ਦੇ,
ਵਾਹਿਗੁਰੂ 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 ਵਾਹਿਗੁਰੂ
ਸਤਨਾਮ ਸ੍ਰੀ ਵਾਹਿਗੁਰੂ ਜੀ।
ਇੱਥੇ ਲਾ ਦੇ।
ਵਾਹਿਗੁਰੂ। ਪਹਿਲਾਂ ਪੈਸੇ ਦੇ, ਫਿਰ ਗੱਡੀ 'ਚ ਉਤਰੀ।
ਚੱਲ
ਵੀਰ, ਪਹਿਲਾਂ ਪੈਸੇ ਦੇ, ਮੈਂ ਦਰਸ਼ਨ ਕਰ ਲਈ। ਇੱਕ ਬੰਦਾ ਪਹਿਲਾਂ ਮੈਨੂੰ
ਮੈਂ ਕਹਿਣ ਡਿਆ ਵੀ ਨੌ ਵਜੇ ਤੱਕ ਆਪਾਂ ਨਿਕਲਣਾ ਆ ਮਾਛੀਵਾੜਾ ਸਾਹਿਬ ਤੋਂ,
ਮੈਂ ਨਾ ਜਿਹੜਾ ਨਿਕਲ ਜਾਣਾ, ਤੂੰ ਮੇਰੇ ਨਾਲ ਨਾ ਟੈਨਸ਼ਨ ਲਿਆ ਕਰ।
ਤੇ ਮੈਂ ਵੀ ਗੁਰਦੁਆਰਾ ਸਾਹਿਬ ਆ ਗਏ ਆਪਾਂ। ਤੇ ਇਹ ਗੁਰਦੁਆਰਾ ਸਾਹਿਬ ਹੈਗਾ ਜੋਤੀ ਸਰੂਪ ਸਾਹਿਬ।
ਜਿਹੜਾ ਗੱਡੀ ਚਲਾਉਣਾ ਉਹ ਨਹੀਂ ਟੈਨਸ਼ਨ ਲੈਂਦਾ, ਤੁਸੀਂ ਲਾਗੇ ਬੈਠੇ ਟੈਨਸ਼ਨ ਲਈ ਜਾਂਦੇ ਜੀ।
ਨਾ ਨਾ ਟੈਨਸ਼ਨ ਨਾ ਲਓ, ਤੇ ਗੱਲ ਇੱਦਾਂ ਆ ਵੀ ਥੋੜਾ ਥੋੜਾ ਤੁਰੇ ਜਾਓ।
ਮੈਂ ਰੋਜ਼ ਦਾ ਲੋਕੇਸ਼ਨ ਪਵਾ ਲਈ
ਲੋਕੇਸ਼ਨ
ਭਰਾਵਾ।
ਇਹ ਵੀ ਸਭ ਤੋਂ ਮਹਿੰਗੀ ਧਰਤੀ ਤੇ ਆ ਗਏ।
ਸਤਨਾਮ ਕਿਰਪਾ ਕਰੋ।
ਵਾਹਿਗੁਰੂ ਵਾਹਿਗੁਰੂ।
ਲਓ ਜੀ ਸੰਗਤੇ, ਪਹੁੰਚ ਗਏ ਆਪਾਂ ਸਰਹੰਦ ਗੁਰਦੁਆਰਾ ਸਾਹਿਬ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਹੂੰ ਮੈਂ ਬਲੌਗ 'ਚ ਬਣਾਉਂਦਾ ਭਰਾ, ਉਦਾਂ ਵੀ ਫੋਟੋਆਂ ਖਿੱਚਣੀਆਂ। ਆਪਾਂ ਠੰਡਾ ਪੁਰ ਗੁਰਦੁਆਰਾ ਸਾਹਿਬ ਠੰਡਾ ਪੁਰ।
ਜੋ ਵਾਵਾ ਹੀ ਹੈ ਇਹਦਾ। ਹਾਂ, ਆ ਲੈ ਫੜੀ ਤੂੰ ਲੈ, ਮੈਂ ਸਾਹਮਣੇ ਬਣਾਈ ਜਾ।
ਏਕ ਓੰਕਾਰ ਸਤਿਗੁਰ ਪ੍ਰਸਾਦ। ਮਤ ਪਿਆ ਮੇਰੀ ਮਾਈ ਸਤਿਗੁਰੂ ਨਾ ਪਾਇਆ ਪੂਜਈਆਂ। ਸਦਾ ਕੁਰਬਾਨ ਕੀਤਾ ਗੁਰ ਮਿਟੋ ਜਿਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ। ਕਰ ਸੁਭਾਗੈ ਸ਼ਬਦ ਵਾਜੈ ਕਲਾ ਜਿਤ ਕਰ ਧਾਰੀਆ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ।
ਜੋ ਮੈਂ ਤੇਰੇ
ਹੈਂ।
ਕੀ ਗੱਲ ਲੱਗਾ
ਵਲੌਗ ਬਣ ਲੱਗਾ ਵੀਰ ਜੀ। ਹੁਣ ਜਾਣ ਡੇ ਅਸੀਂ ਚਮਕੌਰ ਸਾਹਿਬ ਤੇ ਤੇ ਹੋ ਗਿਆ ਜੀ ਹਨੇਰਾ ਤੇ ਸਾਨੂੰ ਹੋ ਗਏ ਸਾਢੇ ਸੱਤ, ਸਾਢੇ ਸੱਤ ਹੋ ਗਏ ਆ।
ਸੁੱਤੇ ਪਿਆ ਵਾ? ਚਮਕੌਰ ਸਾਹਿਬ ਦੀ ਧਰਤੀ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ।
ਤੇ ਬਾਕੀ ਹੁਣ ਪੰਦਰਾਂ ਕੁ ਮਿੰਟਾਂ ਦਾ, ਵੀਹਾਂ ਵੀਹਾਂ ਮਿੰਟਾਂ ਦਾ ਰਾਹ ਰਹਿ ਗਿਆ।
ਪੰਦਰਾਂ ਮਿੰਟਾਂ 'ਚ ਪਹੁੰਚ ਜਾਣਾ ਹੈ। ਬਾਬਾ ਜੀ ਸੁੱਖ ਆਸਣ ਲੇਟ ਕਰਿਓ ਬਸ।
ਆਹੋ, ਲਓ ਜੀ, ਆ ਗਏ ਆਪਾਂ ਚਮਕੌਰ ਸਾਹਿਬ ਦੀ ਧਰਤੀ ਤੇ ਤੇ ਹਨੇਰਾ ਹੋ ਗਿਆ ਸਾਨੂੰ ਤੇ ਅੱਠ ਵੱਜ ਗਏ ਜੀ।
ਹਾਂ, ਚਮਕੌਰ ਸਾਹਿਬ ਦੀ ਧਰਤੀ ਤੇ ਇੰਟਰ ਹੋ ਗਏ ਜੀ। ਅੱਠ ਹੀ ਵੱਜ ਗਏ, ਸਾਢੇ ਅੱਠ ਨਿਕਲ ਜਾਣੇ ਇੱਥੋਂ ਆਪਾਂ ਬਹੁਤ ਦਰਸ਼ਨ ਕਰਕੇ।
ਹੂੰ
ਦਰਸ਼ਨ ਕਰ ਕਰ ਗੋਲ ਗੱਪੇ ਖਾ ਕੇ।
ਹਾਂ, ਗੋਲ ਗੱਪੇ ਤੇ ਜ਼ਰੂਰ ਖਾਣੇ ਆ ਭਰਾ।
ਓਏ ਓਏ ਮਹਾਰਾਜ ਦਾ ਘਰ।
ਤੇ ਲੰਗਰ ਵੀ ਆਖਿਆ ਵੀਰ।
ਓਏ
ਮੈਂ ਇੱਕੋ ਚੀਜ਼ ਖਾਧੀ ਜਾਣੀ ਵੀਰ। ਬੜੀ ਸੰਗਤ ਹੈ ਉਹ ਸੇਵਾ ਇਹ ਤੇ ਸੰਗਤ ਹੀ ਬੜੀ ਅੱਜ।
ਓਏ ਓਏ, ਵਸਿਆ ਨਹੀਂ।
ਸੁੱਖ ਆਸਨ ਹੈ।
ਹੁਣ ਨਾ ਜਾਂਦੀ ਸੰਗਤ ਉਧਰ ਅਨੰਦਪੁਰ ਸਾਹਿਬ ਨੂੰ ਨਾ ਦਰਸ਼ਨ ਕਰਨ ਜਾਂਦੀ ਨਾ, ਹੁਣ ਦੋ ਤਿੰਨ ਦਿਨ ਛੁੱਟੀਆਂ।
हम्म जान तो नहीं, गाड़ी कहाँ लगाएंगे बेटा? इन्होंने तो ਚੰਗਾ पार्क में चले जाते, अच्छे थे।
ਪਾਰਕ ਪਾਰਕਿੰਗ 'ਚ, ਪਾਰਕਿੰਗ ਆ ਪਿੱਛੇ, ਇੱਥੋਂ ਹੀ ਪਰੇ ਨੂੰ ਨਿਕਲ ਜਾਂਗੇ ਪਾਰਕਿੰਗ 'ਚੋਂ ਹੀ।
ਉਹ ਕਹਿਣਾ ਉਹ ਫਿਰ ਪਾਰਕ ਚ ਉਦਾਂ ਮੈਂ ਗੋਲ ਗੱਪੇ ਵੱਲੋਂ ਆਉਣਾ ਸੀ।
ਓਏ,
ਇਹ ਅੱਗੇ ਲੱਗਦਾ ਇੱਥੇ
ਜਾਂ ਇੱਥੇ ਲਾ ਦਿਓ, ਆਹੋ ਜਗ੍ਹਾ ਇੱਧਰ ਆਓ, ਦੱਬ ਕੇ ਲਾ ਦਿਓ ਇੱਧਰ।
ਉਹ ਇਧਰੋਂ ਨਿਕਲ ਜਾਂਗੇ ਫਿਰ, ਹੋਰ ਕੀ ਆ। ਬਾਥਰੂਮ ਬਾਬੇ ਹੀ ਬਣਾਏ ਲੱਗਦੇ ਭਰਾ। ਲਿਖਿਆ ਨਹੀਂ ਉਹਦਾ ਗੱਡੀ ਲਾਉਣੀ ਫੋਰ ਨੋਟ ਡਿਊਟੀ।
ਨਹੀਂ।
ਚਲੋ।
ਸੌਖਾ ਸੁਣਾਉਣਾ ਪਿਆ। ਪ੍ਰਸ਼ਾਦ ਕਿੱਥੋਂ ਕਰਾਵਾਂ ਮੈਂ?
ਹੁਣ ਉਹ ਕਹਿੰਦੇ ਆ ਹੈਗੇ ਨਾਲ ਹੈ ਨਾਲ
ਆਹੋ ਫਿਰ ਹੋਰ ਲਓ ਜੀ ਸੰਗਤ ਜੀ, ਕਰੋ ਦਰਸ਼ਨ ਸਾਹਿਬ, ਫਲਗੜ੍ਹ ਸਾਹਿਬ।
ਆ ਪਈ ਜਗ੍ਹਾ।
ਲਓ ਜੀ, ਕਿੱਥੇ ਆ ਗਏ? ਜਲੰਧਰ ਆ ਗਏ।
ਫਗਵਾੜਾ,
ਵਾੜਾ ਜਲੰਧਰ,
ਫਗਵਾੜਾ ਜਲੰਧਰ, ਫਗਵਾੜਾ।
ਜਲੰਧਰ ਆ ਗਏ।
ਤੇ ਮੈਚ ਹੋ ਗਿਆ ਨਾ ਸ਼ੁਰੂ।
ਮੈਚ ਸ਼ੁਰੂ ਹੋ ਗਿਆ ਵੇਨੇ ਮੈਚ ਹੈਂ,
ਗੁੱਡੂ ਰੋਹਿਤ ਅੱਜ ਕਿ ਨਹੀਂ? ਗੁੱਡੂ ਰੋਹਿਤ ਅੱਜ।
ਪਤਾ ਨਹੀਂ, ਆਪਾਂ ਤਾਂ ਜਲੰਧਰ ਆ ਗਏ ਹੁਣ। ਰੋਹਿਤ ਨਾਲ ਵੇਂਦੇ ਹਿਸਾਬ ਕਿਤਾਬ ਵੀ ਕੀ ਹਿਸਾਬ ਕਿਤਾਬ। ਹਾਂ, ਸਭ ਰੋਹਿਤ ਰਾਜ ਤੇ ਚੜ ਜਾਣੇ ਨੇ। ਮਿਲਦੇ ਸਿੱਧੇ ਹੀ ਅੰਮ੍ਰਿਤਸਰ ਜਾ ਕੇ।
ਹੂੰ
ਹਾਂ, ਮਿਲਦੇ ਹੁਣ ਸਿੱਧੇ ਅੰਮ੍ਰਿਤਸਰ ਜਾ ਕੇ।
ਸਿੱਧੇ ਅੰਮ੍ਰਿਤਸਰ
ਸਿੱਧੇ ਅੰਮ੍ਰਿਤਸਰ ਹੀ ਆ ਹੁਣ, ਕਿੱਧਰ ਨੂੰ?
ਨਹੀਂ ਵਿੱਚ ਮੋੜ ਮਾੜ ਵੀ ਹੋਣੇ ਨਾ।
ਨਹੀਂ, ਮੋੜ ਥੋੜਾ ਹੁੰਦਾ ਕੋਈ ਯਾਰ।
ਥੱਲੇ ਪੀਏ ਪਿੱਛੋਂ ਹੋ ਗਿਆ ਮੋੜ।
ਸਿੱਧਾ ਆਪਾਂ ਇੱਧਰ ਭਰਾ ਇਹ ਆ ਗਏ ਅਸੀਂ ਅੰਮ੍ਰਿਤਸਰ ਦੇ ਲਾਗੇ ਬੰਨੇ,
ਲੈ ਅੰਮ੍ਰਿਤਸਰ ਹੀ ਕਹਿੰਦੇ।
ਲਾਗੇ ਬੰਨੇ ਅੰਮ੍ਰਿਤਸਰ ਹੀ ਆ ਗਏ। ਉਹ ਗੋਲਡਨ ਗੇਟ ਆ ਗਿਆ।
ਹਾਂ, ਲੈਣਾ ਹੀ ਲੱਗੀਆਂ ਹੁਣ ਲੈ ਗੋਲਡਨ ਗੇਟ ਨਹੀਂ ਗਏ।
ਗੋਲਡਨ ਗੇਟ, ਲਾਲ ਲਾਲ ਲਾਈਟਾਂ ਹੀ ਆਉਂਦੀਆਂ। ਉਹ ਕੋਈ ਵੀ ਸੁੱਤੇ ਨਹੀਂ ਹਲੇ, ਕੋਈ ਵੀ ਜਾਗਣ ਜਾਗਣ ਡੇ। ਹਾਂਜੀ ਜੀ। ਚਲੋ, ਅੰਮ੍ਰਿਤਸਰ, ਅੰਮ੍ਰਿਤਸਰ, ਅੰਮ੍ਰਿਤਸਰ,
ਚਲੋ ਜੀ ਸੰਗਤੋਂ, ਆ ਗਿਆ ਜੀ ਇੱਧਰ ਅੰਮ੍ਰਿਤਸਰ।
ਗੋਲਡਨ ਗੇਟ, ਸ੍ਰੀ ਅੰਮ੍ਰਿਤਸਰ ਸਾਹਿਬ। ਤੇ ਟਾਈਮ ਹੋ ਗਿਆ ਆ ਹੁਣ ਇਹ ਇਹ ਬਸ ਹੁਣ ਐਤਵਾਰ ਚੜ੍ਹਨੀ ਵਾਲਾ ਵੀ ਸਾਰੇ ਐਤਵਾਰ ਦੇ ਲੱਗ
ਪੰਦਰਾਂ ਮਿੰਟ ਦੀ ਖੇਡ ਆ, ਅਗਲੇ ਚੜਾ ਦਿੰਦੇ ਨੇ।
ਪੰਦਰਾਂ ਮਿੰਟ ਦੀ ਖੇਡ ਆ, ਇਸ ਕਰਕੇ ਹੁਣ ਯਾਨੀ ਕਿ ਅਸੀਂ ਪੂਰੇ ਪੰਜ ਦਿਨ ਹੋਏ ਨੇ ਸਾਡੇ ਬਸ ਪੰਦਰਾਂ ਮਿੰਟ।